ਇੱਕ ਸੰਦੀਪ ਸਿੰਘ ਸਾਨੀ ਜੋ ਗੋਰਖਾ ਹੈ ਜੀ ਨੇ ਹਰ ਵੇਲੇ ਸਿੱਖਾਂ ਦੇ ਖਿਲਾਫ ਜ਼ਹਿਰ ਡਣ ਵਾਲੇ ਸੁਧੀਰ ਸੂਰਜਾ ਵੀ ਉਹਨੇ ਜਿਹੜਾ ਕਤਲ ਸਿਰੋਕ ਕੀਤਾ ਉਹਨੂੰ ਮਾਰ ਕੇ ਬੜੀ ਵੱਡੀ ਸੇਵਾ ਉਹਨੇ ਕੀਤੀ ਹੈ ਜੋ ਪਟਿਆਲਾ ਦੀ ਜੇਲ੍ਹ ਵਿੱਚ ਬੰਦ ਸੀ ਔਰ ਉੱਥੇ ਇੱਕ ਦੁਸ਼ਟ ਜ਼ਾਲਮ ਜਿਹੜਾ ਪੁਲਿਸ ਅਫਸਰ ਹੈ ਜੋ ਖਾਰਸਵਾਦ ਦੇ ਸਮੇਂ ਜਿਨੇ ਪਤਾ ਨਹੀਂ ਕਿੰਨੇ ਕੁ ਬੇਦੋਸ਼ੇ ਨੌਜਵਾਨ ਜਿਹੜੇ ਨੇ ਉਹਨਾਂ ਤੇ ਅਤਸ਼ਾਹਤ ਕੀਤਾ ਉਹ ਚੇਤ ਉਸ ਮੁਕਾਬਲੇ ਬਣਾ ਬਣਾ ਕੇ ਦੇ ਦੋਸ਼ੇ ਨੌਜਵਾਨਾਂ ਦਾ ਉਹਨੇ ਕਤਲ ਕੀਤਾ ਖਾਸ ਕਰਕੇ ਬਾਬਾ ਕਰਨ ਸਿੰਘ ਦੀ ਬੀਠ ਸਾਹ ਵਾਲੇ ਉਹਨਾਂ ਦੇ ਸਮੁੱਚੇ ਪਰਿਵਾਰ ਦਾ ਕਤਲ ਉਹਨਾਂ ਨੂੰ ਸ਼ਹੀਦ ਬੋਨੇ ਕੀਤਾ ਉਹ ਦੁਸ਼ਟ ਜਿਹੜਾ ਉਹ ਪਿਛਲੇ ਕੁਸਾਲਾ ਤੋਂ ਅੰਦੇਰੇ ਵਿੱਚ ਬੰਦ ਸੀ ਔਰ ਹੁਣ ਇਹ ਪਤਾ ਲੱਗਾ ਕਿ ਉਹਨੇ ਸੰਦੀਪ ਸਿੰਘ ਸੰਨਿਆ ਨੂੰ ਇੱਕ ਗੱਲ ਕਹੀ ਸੀ ਕਿ ਜੇਕਰ ਉਸ ਜਿਹੜੇ ਪੈਦਾ ਹੋਇਆ ਹੁੰਦਾ ਤੇ 13 ਵੀ ਹੁਣ ਤੱਕ ਉਸਨੂੰ ਕਾਬਲਾ ਬਣਾ ਕੇ ਤੇ ਉਹਨੂੰ ਮਾਰਕਦਾ ਜਾਂਦਾ ਜਿਸ ਤੇ ਪਿਆਸ਼ੀ ਬਚਾ ਕੇ ਤੇ ਜਿਹੜੀ ਉਹ ਲੜਾਈ ਹੋਈ ਲੜਾਈ ਦੌਰਾਨ ਉਹ ਜ਼ਖਮੀ ਹੋਇਆ ਤੇ ਹਸਪਤਾਲ ਵਿੱਚ ਉਹਦੀ ਮੌਤ ਹੋ ਗਈ ਦੇਖੋ ਕਿੰਨਾ ਕੋ ਜਾਲਮ ਪੁਲਿਸ ਅਫਸਰ ਆ ਕਿ ਜਿਹਦੇ লাশ ਲੈਣ ਤੋਂ ਉਹਦੇ ਘਰਦਿਆਂ ਨੇ ਇਨਕਾਰ ਕਰ ਦਿੱਤਾ ਔਰ ਆਪਣੇ ਆਪ ਨੂੰ ਕਿਉਂਕਿ ਉਹਦਾ ਨਾਮ ਸੁਲਬਾ ਸਿੰਘ ਸੀ ਔਰ ਆਪਣੇ ਆਪ ਨੂੰ ਸੁਲਬਾ ਸਰਹੰਦ ਕਹਿ ਕੇ ਪੇਸ਼ ਕਰਦਾ ਹੁੰਦਾ ਸੀ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਅਜਿਹਾ ਇੱਕ ਪੁਲਿਸ ਅਫਸਰ ਜਿਹੜਾ ਸਿੱਖੀ ਪੇਸ਼ ਵਿੱਚ ਸੀ ਤੇ ਆਪਣੇ ਆਪ ਨੂੰ ਸੁਪਾਸ ਰਹੰਦ ਕਿਹਾ ਕਿ ਸਿੱਖਾਂ ਦਾ ਸਿੱਖਾਂ ਦੇ ਕਤਲੇਆਮ ਕਰਨ ਜਿਹੜਾ ਪੁਲਿਸ ਅਫਸਰ ਸੀ ਉਹ ਕਿੰਨਾ ਕੁ ਜ਼ਾਲਮ ਹੋ ਸਕਦਾ ਉਸ ਜ਼ਾਲਮ ਦਾ ਦੁਨੀਆ ਤੋਂ ਦੁਰ ਜਾਣਾ ਔਰ ਉਹਦੇ ਤੋਂ ਬਾਅਦ ਸੰਦੀਪ ਸਿੰਘ ਸਨ ਦੇ ਉੱਤੇ ਜੋ ਸੋਸ਼ਲ ਮੀਡੀਆ ਤੇ ਖਬਰਾਂ ਚੱਲ ਰਹੀਆਂ ਨੇ ਕਿ ਅੰਧੇਵਾਬ ਪੁਲਿਸ ਵੱਲੋਂ ਡਾਂਗਾਂ ਦੇ ਨਾਲ ਕੋਟਮਾਰ ਕਰਨੀ ਅਸ਼ਦਦ ਕਰਨਾ ਔਰ ਲੁੱਟਖਾਨ ਜਿਹੜਾ ਉਹਨੂੰ ਕੀਤਾ ਗਿਆ ਇਹ ਜਿੰਨੇ ਵੀ ਮੰਨਦਾ ਕੀਤੀ ਜਾਵੇ ਉੜੀ ਹੈ ਔਰ ਸਾਨੂੰ ਸਾਰਿਆਂ ਨੂੰ ਸੰਦੀਪ ਸਿੰਘ ਸਾਹਨੇ ਦੇ ਹੱਥ ਵਿੱਚ ਜਿਹੜਾ ਉਹ ਖੜੇ ਹੋਣਾ ਚਾਹੀਦਾ ਹੈ ਔਰ ਇੱਕ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਤਾਂ ਕਿ ਉਸ ਵੀਰ ਨੂੰ ਇਨਸਾਫ ਮਿਲ ਸਕੇ ਸ਼ਰੌਣੀ ਗੁਰਦੁਆਰਾ ਕੰਪਲੈਕਸ ਵਿੱਚ ਸਤ ਅੰਦਰ ਸ਼੍ਰੀ ਗੁਰੂ ਮੰਦ ਸਾਹਿਬ ਔਰ ਸ਼ਹਿਰ ਅਮਦਰ ਸਥਿਤ ਜਿਹੜੇ ਗੁਰਦੁਆਰਾ ਸਹਿਬਾਨ ਵਿੱਚ ਨਾ ਸਾਰੇ ਗੁਰਦੁਆਰਾ ਸਹਿਬਾਂ ਦੀ ਸਟਾਫ ਦੀ ਸ਼੍ਰੀ ਹਰਮੰਦਰ ਸਾਹਿਬ ਦੀ ਸਟਾਫ ਦੀ ਕਰਮਾ ਦੇ ਸਟਾਫ ਦੀ ਇੰਜਾਰ ਸਹਿਬਾਂ ਦੀ ਮਨਜਿਸ ਸਹਿਬਾਂ ਦੀ ਇੱਕ ਪ੍ਰਬੰਧਕੀ ਨੁਕਤਾ ਨਿਗਰੂ ਮੁੱਖਤਕ ਮੈਂ ਹੋਇਆ ਜਿੱਤੇ 77 ਦਾ ਜੜੀ ਹੈ ਉਹ ਪੁਲਾਈ ਗਈ ਸੀ ਔਰ ਉਸ 77 ਦਾ ਵਿੱਚ ਕੁਝ ਜਾਣਕਾਰੀਆਂ ਜੋ ਸਟਾਫ ਕਿਸ ਨੇ განਜਾਰੇ ਸਟਾਫ ਰਿਪੋਰਟ ਸੁਣੀਆਂ ਕਿੰਨਿਆਂ ਨੇ ਔਰ ਕੁਝ ਕੂਤਹਿਤਾਂ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਨੇ ਕਿ ਸਟਾਫ ਜਿਹੜਾ ਹੈ ਉਹ ਬਦਲਤਾਰਿੰਦਾ ਨਵੇਂ ਆਉਂਦੇ ਨੇ ਪੁਰਾਣੇ ਚਲੇ ਜਾਂਦੇ ਨੇ ਬਦਲਾ ਬਦਲੀ ਜਿਹੜੀ ਹੈ ਉਹ ਪ੍ਰਬੰਧ ਵਿੱਚ ਹੁੰਦੀ ਰਹਿੰਦੀ ਹੈ ਇਸ ਕਰਕੇ ਸਮੇਂ ਸਮੇਂ ਤੇ ਸਟਾਫ ਜਿਹੜਾ ਹੈ ਉਹ ਜਾਣਕਾਰੀ ਮੈਂਡ ਸਾਹਿਬ ਕੋਲ ਸੰਚਾਰ ਸਾਹਿਬਾਨ ਕੋਲ ਜਾਂ ਅਦਾਸਾ ਦੇ پاس ਕੋਈ ਜਾਣਕਾਰੀ ਹੈ ਉਹ ਪ੍ਰਬੰਧ ਸੰਬੰਧੀ ਉਹ ਪ੍ਰਾਪਤ ਕਰਦਾ ਰਹੇ ਅਤੇ ਜਿਹੜੀਆਂ ਹਦਾਇਤਾਂ ਨੇ ਇਹ ਅੱਜ ਇਸ ਇਕੱਤਰਤਾ ਦੇ ਵਿੱਚ ਸਮੂਹ ਸਟਾਫ ਨੂੰ ਡਾਇਰੈਕਟ ਕੀਤੀਆਂ ਗਿਆ ਕਿ ਪ੍ਰਬੰਧ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਾਮੀ ਚੱਲਦੇ ਹੋਏ ਪ੍ਰਬੰਧ ਦੇ ਵਿੱਚ ਨਾ ਆਵੇ ਕਿਤੇ ਵੀ ਕੋਈ ਅਲੈਡੀ ਮਰਜ਼ੀਦਾ ਉਹਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਕਾਮੀ ਨਾ ਆਵੇ ਪ੍ਰਬੰਧ ਨੂੰ ਬਿਲਕੁਲ ਸਮੂਹਤੌਰ ਸਹੀ ਰੱਖਣ ਵਾਸਤੇ ਅੱਜ ਦੀ ਇਕੱਤਰਤਾ ਸੀ ਉਹ ਬੁਲਾਈ ਗਈ। ਦੇਖੋ 1947 ਤੋਂ ਬਾਅਦ ਪੂਰੇ ਸੰਸਾਰ ਭਰ ਵਿੱਚ ਜਿੰਨੇ ਵੀ ਗੁਰਦਵਾਰੇ ਸਹਿਬਾਨ ਨੇ ਜਿੱਥੇ ਕੋਈ ਸਾਧ ਚਰਣਾ ਤੇ ਅਰਦਾਸ ਕਰਦਾ ਹੈ ਉਹ ਸਿੱਖ ਹਰ ਵੇਲੇ ਅਰਦਾਸ ਕਰਦਾ ਹੈ ਕਿ ਗੁਰਦਵਾਰਾ ਸ਼੍ਰੀ ਦਨਕਨਵਾ ਸਾਹਿਬ ਤੇ ਹੋਰ ਨਾਂ ਜਿਹੜੇ ਘੁਟਾਵ ਨੇ ਜਿੰਨਾ ਤੋਂ ਪੰਥ ਨੂੰ ਨਿਛੋੜਿਆ ਗਿਆ ਹੈ ਉਹ ਲਿਆ ਦਰਸ਼ਨ ਦੇ ਦਾਤ ਤੇ ਸੇਵਾ ਸੰਭਾਲ ਦਾ ਜਿਹੜਾ ਦਾਨ ਹੈ ਸਤ ਸ੍ਰੀ ਅਕਾਲ ਪਾਸੋਂ ਸਿੱਖ ਮੰਗਦਾ ਹੈ। ਔਰ ਸਮੇਂ ਸਮੇਂ ਸਰਕਾਰਾਂ ਦੇ ਵੱਲੋਂ ਵੀਜ਼ਾ ਜਾਰੀ ਕਰਕੇ ਇਸਾਲ ਵਿੱਚ ਕਈ ਵੇਰਾਂ ਦਾ ਜਥਾ ਹੈ। ਉਹ ਪਾਕਿਸਤਾਨ ਉਸ ਤੇ ਦੁਆਰੇ ਸੇਵਾ ਨਾ ਵਿੱਚ ਗੜ ਤੇ ਜਿਹੜਾ ਯਾਰ ਆ ਗਿਆ ਹੈ ਉਹ ਦਿੱਤੀ ਜਾਂਦੀ ਹੈ ਪਰ ਇਸ ਵਾਰ ਜੋ ਗੁਰੂ ਸਾਹਿਬ ਦੇ ਪ੍ਰਕਾਸ਼ ਪੁੱਤ ਤੇ ਧੰਨ ਗੁਰਨਾਨ ਸਿੰਘ ਦੇ ਪ੍ਰਕਾਸ਼ ਪੁੱਤ ਦਾ ਜੋ ਦਿੱਤਾ ਜਾਣਾ ਸੀ ਉਹ ਵੀ ਜਾ ਕੇ ਕੇਂਦਰ ਸਰਕਾਰ ਦੇ ਵੱਲੋਂ ਨਹੀਂ ਦਿੱਤੀ ਗਈ ਜੋ ਕਿ ਬਹੁਤ ਹੀ ਮੰਦਭਾਗੀ ਗੱਲ ਹੈ ਬਹੁਤ ਸੰਗਤਾਂ ਨੂੰ ਤਾਗ ਹੁੰਦੀ ਹੈ ਕਿ ਗੁਰੂ ਸਾਹਿਬ ਦਾ ਪ੍ਰਕਾਸ਼ ਘਰ ਬਾਵੇ ਤੇ ਜਥੇ ਨਾਲ ਜਾ ਕੇ ਅਸੀਂ ਉਹਨਾਂ ਪਾਵਨ ਸਥਾਨਾਂ ਦੇ ਇਹ ਦਰਸ਼ਕਿਦਾਰੇ ਕਰ ਸਕੀਏ ਜਿੰਨਾ ਤੋਂ ਪੰਥ ਵਿਛੜਿਆ ਹੋਇਆ ਔਰ ਸਾਡੀ ਵੀ ਅਰਦਾਸ ਹੈ ਉਹ ਇਹ ਹੁੰਦੀ ਹੈ ਕਿ ਸਾਨੂੰ ਦਰਸ਼ਨ ਬਖਸ਼ੇ ਜਾਣ ਪਰ ਕੇਂਦਰ ਸਰਕਾਰ ਵੱਲੋਂ ਇਹ ਗਤੀ ਕੀਤਾ ਜਾਂਦਾ ਹੈ ਕਿ ਦਰਸ਼ਨ ਰੋਕੇ ਜਾਣ ਔਰ ਇਸ ਵਾਰ ਵਿੱਚ ਜੋ ਜਥੇਨ ਆਗਿਆ ਨਾ ਦੇ ਕੇ ਕੇਂਦਰ ਸਰਕਾਰ ਨੇ ਜੋ ਸੁਰੱਖਿਆ ਦਾ ਹਵਾਲਾ ਦੇ ਕੇ ਜੋ ਗਿਆ ਹੈ ਕਿ ਸੁਰੱਖਿਆ ਦੇ ਕਾਰਨ ਕਰਕੇ ਜਿਹੜਾ ਨਿਜ਼ਾ ਹੈ ਉਹ ਨਹੀਂ ਦੇ ਰਹਾ ਜਾਂ ਆਗਿਆ ਜਿਹੜੀ ਹੈ ਉਹ ਨਹੀਂ ਦੇ ਰਹਾ ਇਹ ਬਹੁਤ ਗਲਤ ਗੱਲ ਹੈ ਜੇਕਰ ਭਾਰਤ ਪਾਕਿਸਤਾਨ ਦੇ ਮੈਚ ਖੇਡੇ ਜਾ ਸਕਦੇ ਨੇ ਨੈਕ ਦੇਖਣ ਵਾਸਤੇ ਲੋਕ ਕਿਹੜੇ ਵੀਜ਼ੇ ਲੈ ਲੈ ਕੇ ਜਾ ਸਕਦੇ ਨੇ ਆ ਸਕਦੇ ਨੇ ਤੇ ਫਿਰ ਪਾਕਿਸਤਾਨ ਸਥਿਤ ਗੁਰਦਵਾਰਿਆਂ ਦੇ ਦਰਸ਼ਨ ਕਰਨ ਵਾਸਤੇ ਗੁਰੂ ਸਾਹਿਬ ਦੇ ਪ੍ਰਕਾਸ਼ ਤੁਮ ਸਮੇ ਜਥੇ ਨੂੰ ਆਗਿਆ ਨਾ ਦੇਣਾ ਇਹ ਸਿੱਖਾਂ ਦੇ ਨਾਲ ਇੱਕ ਬਹੁਤ ਵੱਡਾ ਕਿੰਨ ਸਰਕਾਰ ਦੇ ਵੱਲੋਂ ਗਿੱਤਰੇਬਾੜੀ ਨੀਤੀ ਅਪਣਾਈ ਗਈ ਹੈ ਹਾਲੇ ਵੀ ਸਮਾਂ ਰਹਿੰਦਿਆਂ ਸਿੱਖ ਯਾਤਰੀਆਂ ਦਾ ਜਿਹੜਾ ਉਹ ਕੇਂਦਰ ਸਰਕਾਰ ਨੂੰ ਜਾਰੀ ਕਰਨਾ ਚਾਹੀਦਾ ਤਾਂ ਕਿ ਜਥਾ ਜਾ ਕੇ ਤੇ ਗੁਰੂ ਸਾਹਿਬ ਦੇ ਪ੍ਰਕਾਸ਼ ਤੁਮ ਨੂੰ ਮਨਾ ਸਕੇ ਔਰ ਪਾਵਨਗੁਰ ਧਾਮਾਂ ਦੇ ਦਰਸ਼ਨ ਕਰ ਸਕੀਏ ਜਿਹਦਾ ਪਹਿਲਾਂ ਤੋਂ ਹੀ ਇਹ ਚੱਲਦਾ ਹੈ ਕਿ ਜਿੱਥੇ ਕਿਤੇ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ ਚਾਹ ਹੜ੍ਹ ਹੋਵੇ ਚਾਹ ਪਿਛਾਰ ਹੋਵੇ ਚਾਹੇ ਕੋਈ ਸੁਨਾਮੀ ਆਉਂਦੀ ਹੈ ਕੁਛ ਵੀ ਹੁੰਦਾ ਹੈ ਤੇ ਹਰ ਸੇਕਟਰ ਹੈ ਗਤਨ ਹੁੰਦਾ ਕੋਈ ਸੇਵਾ ਵਾਸਤੇ ਪਹੁੰਚਦਾ ਹੈ ਔਰ ਸਾਡੀ ਇਹ ਸਿਖਾਨ ਜਿਹੜੀ ਸਭ ਤੋਂ ਵੱਡੀ ਸੰਸਥਾ ਹੈ ਜੋ ਵਰਲਡਵਾਈਡ ਸਿਖਾਨ ਨੂੰ ਬੈਨਫੀਟ ਕਰਦੀ ਹੈ ਸ਼੍ਰੋਮਣਿਕਪੁਰ ਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸੰਭਵ ਸਹਾਇਤਾ ਦੇ ਗਣ ਜੱਥਨ ਨੇ ਕੀਤੇ ਜਾਂਦੇ ਨੇ ਇਸ ਵਾਰ ਵੀ ਜੱਤੂ ਖੜਾ ਦੀ ਸ਼ੁਰੂਆਤ ਹੋਈ ਹੈ ਪਾਣੀ ਵਿੱਚ ਠਿਡੇ ਰਹੇ ਨੇ ਸ਼੍ਰੋਮਣਿਕਪੁਰ ਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਤਾਰ ਜਿਹੜੀ ਹੈ ਲੋਕਾਂ ਦਾ ਰੈਸਕਿਊ ਕਰਨਾ ਅ ਆਦਿਕ ਆਪਣਾ ਸਟਾਫ ਲਾ ਕੇ ਲੰਗਰ ਪਹੁੰਚਾਉਣ ਦੀ ਸੇਵਾ ਔਰ ਪ੍ਰਧਾਨ ਸਾਹਿਬ ਤੋਂ ਲੱਖਾਂ ਰੁਪਈਆਂ ਦਾ ਜਿਹੜਾ ਡੀਜ਼ਲ ਹੈ ਉਹ ਵੀ ਟ੍ਰੈਲਰਾਂ ਵਿੱਚ ਜਿਹੜੀ ਸਹਾਇਤਾ ਸੀ ਉਹ ਦਿੱਤੀ ਗਈ ਹੈ ਤੇ ਅੱਗੇ ਵੀ ਜਿਹੜੀ ਸਹਾਇਤਾ ਹੈ ਉਹਨੂੰ ਜਾਰੀ ਰੱਖਣ ਦਾ ਜਿਹੜਾ ਐਲਾਨ ਹੈ ਉਹ ਕੀਤਾ ਗਿਆ ਹੈ ਹੁਣ ਭਾਵੇਂ ਹੜ੍ਹਾਂ ਦੀ ਸਥਿਤੀ ਤਾਂ ਕੰਟਰੋਲ ਵਿੱਚ ਹੈ ਪਾਣੀ ਉਤਰ ਚੁੱਕਾ ਹੈ ਪਰ ਕਈ ਥਾਵਾਂ ਤੇ ਨੀਵੇਂ ਥਾਵਾਂ ਤੇ ਪਾਣੀ ਜਿਹੜਾ ਬਹੁਤ ਜ਼ਿਆਦਾ ਅਜੇ ਵੀ ਘੋਤਾ ਹੁਣ ਕਰਕੇ ਪਾਣੀ ਬਦ ਮਾਰ ਰਿਹਾ ਹੈ ਔਰ ਮੱਛਰ ਤੇ ਪੈਦਾ ਹੁੰਦੀ ਜਿਹੜੀ ਬੜੀ ਵੱਡੀ ਸੰਭਾਵਨਾ ਹੈ ਮੱਖੀਆਂ ਤੇ ਪੈਦਾ ਹੁੰਦੀ ਸੰਭਾਵਨਾ ਹੈ ਬਿਮਾਰੀਆਂ ਲੱਗਣ ਦੀ ਸੰਭਾਵਨਾ ਹੈ ਔਰ ਸ਼੍ਰੋਮਿਕ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੱਛਰ ਮਾਰਨ ਵਾਲੀਆਂ ਜਿਹੜੀਆਂ ਮਸ਼ੀਨਾਂ ਨੇ ਉਹ ਵੀ ਜਾਰੀ ਕੀਤੀਆਂ ਗਈਆਂ ਨੇ ਤਾਂ ਕਿ ਉਹਦੇ ਦਵਾਈ ਦੇ ਸਪਰੇਅ ਕਰਕੇ ਜਿਹੜੇ ਮੱਛਰ ਤੇ ਮੱਖੀਆਂ ਨੇ ਉਹ ਖਤਮ ਕੀਤੇ ਜਾਣ ਤਾਂ ਕਿ ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਪਛੜ ਕਰਕੇ ਮੱਖੀ ਕਰਕੇ ਪਾਣੀ ਕਰਕੇ ਕੋਈ ਬਿਮਾਰੀ ਜਿਹੜੀ ਹੈ ਉਹ ਨਾ ਹੋਵੇ ਮੈਡੀਕਲ ਟੀਮਾਂ ਜਿਹੜੀਆਂ ਨੇ ਉਹ ਭੇਜ ਰਏ ਨੇ ਔਰ ਹੌਲੀ பை ਗੁਰਦਾਸ ਹਾਲਜੀ ਦੇ ਕੇ ਜਿਹੜਾ ਸਟੋਰ ਹੈ ਉਹ ਉਹ ਕਾਇਮ ਕੀਤਾ ਹੈ ਰਲੀਫ ਫੰਡ ਜਿਹੜਾ ਉਹ ਜਾਰੀ ਕੀਤਾ ਹੋਇਆ account ਜਾਰੀ ਕੀਤਾ ਹੋਇਆ ਕਿ ਰਲੀਫ ਪਾਟ ਜਮਾ ਕਿਤੇ ਜਾ ਰਹੇ ਨੇ ਔਰ ਬੱਤੀ ਗਿਣਤੀ ਸੰਕੇਤ ਰਲੀਫ ਫੰਡ ਵਿੱਚ ਮਾਇਆਕ ਜਮਾ ਕਰਵਾ ਰਹੀ ਹੈ ਔਰ ਵਸਤੂਆਂ ਵੀ ਭੇਟ ਕਰ ਰਹੀ ਹੈ ਹੁਣੇ ਮੈਨੇਜਰ ਸਾਹਿਬ ਨੇ ਸਾਰੇ ਸਟਾਫ ਨੂੰ ਇਹ ਐਲਾਨਿਤ ਰੂਪ ਚ ਕਿਹਾ ਕਿ ਸਾਡੇ ਕੋਲ ਕੱਦ ਜਿਹੜਾ ਸਟਾਕ ਹੈ ਪਪਾਈ ਗੁਰਦਸ ਹਾਲ ਜਮਾ ਹੋ ਚੁੱਕਾ ਹੈ ਜਿੱਥੇ ਕਿਤੇ ਵੀ ਕਿਸੇ ਮਾੜ ਪੀੜ ਪਰਿਵਾਰ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਜਰੂਰਤ ਹੈ ਤੇ ਉਹ ਸਾਡਾ رابطہ ਕਰੋ ਤੇ ਉਹ ਵਸਤ ਜਿਹੜੀ ਹੈ ਉਹ ਤੱਕ ਵੀ ਦੇਖੀ ਦਿੱਤੀ ਜਾ ਸਕੇ ਔਰ ਅੱਗੇ ਜਾ ਕੇ ਵੀ ਜੋ ਸਹਾਇਤਾ ਸੰਬੰਧਤ ਵਾਸਤੇ ਲੋਗਿੰਗ ਵੀ ਹੋਏਗੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਜਾਏਗੀ